ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹਿੰਦੇ ਨਸ਼ਾ ਮੁਕਤ ਪੰਜਾਬ ਹੋਵੇ, ਖਿੜਿਆ ਜਿਵੇਂ ਗੁਲਾਬ ਹੋਵੇ, ਬਰਕਤਾਂ ਹੋਣ ਹਰ ਘਰ ਵਿੱਚ, ਧੀਆਂ ਖੁਸ਼ ਤੇ ਪੁੱਤ ਨਵਾਬ ਹੋਵੇ। ਠੀਕ ਹੈ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਅੱਜ ਜਿਹੜਾ ਮੈਟਰ ਹੈਗਾ ਪੰਜਾਬ ਦੇ ਵਿੱਚ, ਤੁਸੀਂ ਜਿਹੜਾ ਮੈਂ ਸਟਾਰਟਿੰਗ ਦੇ ਵਿੱਚ ਮੁਹਾਵਰਾ ਵਰਤਿਆ ਉਹ ਤੋਂ ਲਗਭਗ ਸਮਝ ਹੀ ਗਏ ਹੋਣਗੇ, ਹਨਾ? ਨਸ਼ਿਆਂ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਵਗ ਰਿਹਾ ਸਰ, ਅੱਠਵਾਂ, ਹਾਂ ਸੌਰੀ, ਅੱਠਵਾਂ ਦਰਿਆ ਵਗ ਰਿਹਾ ਨਸ਼ਿਆਂ ਦਾ।
ਅੱਠਵਾਂ ਦਰਿਆ ਵਗ ਰਿਹਾ ਜੀ।
ਤੇ ਅੱਜ ਆਪਾਂ ਤੁਹਾਨੂੰ ਇੱਕ ਐਦਾਂ ਦੀ ਪਰਸਨੈਲਿਟੀ ਨੂੰ ਮਿਲਾ ਰਹੇ ਹਾਂ ਜਿਨ੍ਹਾਂ ਨੇ ਹਜ਼ਾਰਾਂ ਘਰਾਂ ਦੇ ਵਿੱਚ ਨਸ਼ਾ ਜਿਹੜਾ ਦੂਰ ਕਰ ਦਿੱਤਾ, ਹਜ਼ਾਰਾਂ ਘਰਾਂ ਦੇ ਵਿੱਚ ਚਾਨਣ ਆ ਜਿਹੜਾ ਦੁਬਾਰਾ ਕਰ ਦਿੱਤਾ। ਕਿਉਂਕਿ ਨਸ਼ੇ ਨਾਲ ਆਪਾਂ ਦੇਖਿਆ ਵੀ ਘਰਾਂ ਦੇ ਘਰ ਸਰ ਕੰਗਾਲ ਹੋ ਜਾਂਦੇ ਆ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਸਭ ਤੋਂ ਪਹਿਲਾਂ ਆਪਾਂ ਡਾਕਟਰ ਸਾਹਿਬ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਤੇ ਸਰ, ਆਪਾਂ ਪਹਿਲਾਂ ਆਪਣੀ ਲੋਕੇਸ਼ਨ ਦੱਸ ਦਿਓ, ਮੇਨ ਚੀਜ਼।
ਸਰ, ਮੈਂ ਪਟਿਆਲੇ ਤੋਂ ਬਿਲੋਂਗ ਕਰ ਰਿਹਾ।
ਜੀ
ਪਟਿਆਲੇ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਸਾਡਾ ਕਲੀਨਿਕ ਹੈ, ਪੁਲ ਦੇ ਨਾਲ।
ਜੀ, ਪੁਲ ਦੇ ਨਾਲ,
ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਅਸੀਂ ਉਰੇ ਮਿਲਦੇ ਹਾਂ। ਸਾਨੂੰ ਕੋਈ ਵੀ ਪੇਸ਼ੈਂਟ ਮਿਲਣਾ ਚਾਹੇ ਤਾਂ ਉਰੇ ਆ ਕੇ ਮਿਲ ਵੀ ਸਕਦਾ।
ਠੀਕ ਹੈ ਜੀ। ਹਾਂ ਦੋਸਤੋ, ਆਨੰਦ ਦਵਾਖਾਨਾ, ਠੀਕ ਹੈ, ਆਹ ਦੇਖ ਲਓ ਤੁਸੀਂ, ਆਨੰਦ ਦਵਾਖਾਨਾ, opposite bus stand, near K D hotel sir, ਹਾਂ, ਪਟਿਆਲਾ।
ਹਾਂਜੀ।
ਠੀਕ ਹੈ, ਇੱਥੇ ਤੁਸੀਂ ਮਿਲ ਸਕਦੇ ਹੋ ਡਾਕਟਰ ਸਾਹਿਬ ਨੂੰ। ਟਾਈਮਿੰਗ ਤੁਹਾਨੂੰ ਦੱਸ ਦਿੱਤੀ। ਤੇ ਕੀ ਆਪਣਾ ਜਿਹੜਾ ਕਲੀਨਿਕ ਹੈਗਾ ਸਰ, ਸੰਡੇ ਨੂੰ ਓਪਨ ਹੁੰਦਾ?
ਨਹੀਂ ਸਰ, ਸੰਡੇ ਨੂੰ ਤਾਂ ਸਾਡਾ ਆਫ ਹੁੰਦਾ ਹੈਗਾ, ਪਰ ਅਸੀਂ ਬਾਕੀ ਦਿਨ ਅਵੇਲੇਬਲ ਹੈਗੇ ਹਾਂ, ਮੰਡੇ ਤੋਂ ਸੈਚਰਡੇ।
ਠੀਕ ਹੈ, ਠੀਕ ਹੈ ਸਰ, ਕਿੰਨਾ ਕੁ ਟਾਈਮ ਹੋ ਗਿਆ ਆਪਣਾ ਇਹ ਕਲੀਨਿਕ ਨੂੰ?
ਸਰ, ਸਾਡਾ ਇਹ ਜਿਹੜਾ ਕਲੀਨਿਕ ਹੈ, ਜਿੱਥੇ ਮੈਂ ਇਸ ਟਾਈਮ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਇਹ ਦੋ ਹਜ਼ਾਰ ਦਸ ਤੋਂ ਅਸੀਂ ਉਰੇ ਕੰਮ ਕਰ ਰਹੇ ਹਾਂ ਆਪਣਾ।
ਜੀ, ਕੰਮ ਕਰ ਰਹੇ ਹੋ, ਹਾਂਜੀ
ਅਤੇ ਵੈਸੇ ਜਿਹੜਾ ਸਾਡਾ ਕਲੀਨਿਕ ਹੈਗਾ, ਜਿਹੜੇ ਸਾਡੇ ਬੜੇ ਡਾਕਟਰ ਸਾਹਿਬ ਸੀਗੇ, ਉਹ ਦੋ ਹਜ਼ਾਰ ਉੱਨੀ ਸੌ ਅੱਸੀ ਤੋਂ ਉਹਨਾਂ ਦਾ ਕਲੀਨਿਕ ਚੱਲ ਰਿਹਾ ਸੀਗਾ।
ਜੀ
ਉਹ ਪਿਛਲੇ ਸਾਲ ਐਕਸਪਾਇਰ ਹੋ ਗਏ ਅਤੇ ਉਹਨਾਂ ਦਾ ਸਾਡਾ ਇੱਕ ਬ੍ਰਾਂਚ ਸਾਡੀ ਜੀਂਦ ਵੀ ਹੈਗੀ ਆ ਹਰਿਆਣਾ ਦੇ ਵਿੱਚ।
ਜੀ। ਜੀਂਦ ਵੀ ਹੈਗੀ ਆ, ਮਤਲਬ ਜੇ ਕਿਸੇ ਨੇ ਉੱਥੋਂ ਮੈਡੀਸਨ ਲੈਣੀ ਉੱਥੋਂ ਵੀ ਲੈ ਸਕਦਾ।
ਹਾਂਜੀ, ਬਿਲਕੁਲ ਲੈ ਸਕਦੇ ਹੋ ਜੀ ਹਰਿਆਣਾ।
ਅੱਛਾ, ਹੁਣ ਜਿਹੜੀ ਆਪਣੀ ਸਰ ਨਸ਼ਿਆਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ, ਹਨਾ, ਤੇ ਅੱਜ ਦਾ ਜਿਹੜਾ ਮੈਟਰ ਹੈਗਾ ਦੋਸਤੋ ਆਪਣਾ ਨਸ਼ਾ ਛਡਾਉਣ ਦਾ, ਹਨਾ, ਵੀ ਕਿਵੇਂ ਨਸ਼ਾ ਛੱਡਿਆ ਜਾ ਸਕਦਾ ਆਯੁਰਵੈਦਿਕ ਤਰੀਕੇ ਨਾਲ।
ਹਾਂਜੀ, ਬਿਲਕੁਲ ਜੀ।
ਜੀ। ਤੇ ਬਾਕੀ ਡਾਕਟਰ ਸਾਹਿਬ ਹੋਰ ਵੀ ਕਾਫੀ ਬਿਮਾਰੀਆਂ, ਕੋਈ ਸੈਕਸ ਪ੍ਰੋਬਲਮ, ਬਵਾਸੀਰ, ਗੋਡਿਆਂ ਦੀ ਪ੍ਰੋਬਲਮ, ਹੋਰ ਕਾਫੀ ਪ੍ਰੋਬਲਮ ਦਾ ਹੱਲ ਕਰਦੇ ਨੇ। ਤੇ ਸਰ ਆਪਾਂ ਨੂੰ ਨਸ਼ਿਆਂ ਬਾਰੇ ਦੱਸੋ ਵੀ ਆਪਾਂ ਜਿਹੜੀ ਤੁਸੀਂ ਮੈਡੀਸਨ ਦਿੰਦੇ ਹੋ, ਇਹਦਾ ਕੋਰਸ ਕਿੰਨੇ ਟਾਈਮ ਦਾ, ਕੌਣ-ਕੌਣ ਇਨਸਾਨ ਇਹਨੂੰ ਲੈ ਸਕਦਾ, ਇਹਦੇ ਬਾਰੇ ਦੱਸੋ।
ਹਾਂਜੀ ਸਰ, ਦੇਖੋ, ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਨਸ਼ਾ ਚੱਲ ਰਿਹਾ, ਅਫੀਮ, ਭੁੱਕੀ, ਚਿੱਟਾ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ।
ਜੀ ਜੀ ਜੀ। ਹਾਂ, ਇੱਕ ਤੁਹਾਡੀ ਗੱਲ ਵਿੱਚ ਆ ਜੀਭ ਥੱਲੇ ਰੱਖਣ ਵਾਲੀ ਗੋਲੀ। ਤੁਸੀਂ ਆਪਾਂ ਦੇਖਦੇ ਹਾਂ ਵੀ ਸਰਕਾਰੀ ਹਸਪੀਟਲਾਂ ਦੇ ਵਿੱਚ ਲਾਈਨਾਂ ਲੱਗੀਆਂ ਪਈਆਂ, ਧੱਕਾ ਮੁੱਕੀ ਹੋ ਰਹੀ ਹੈ, ਹਨਾ।
ਬਿਲਕੁਲ ਜੀ। ਹਾਂਜੀ,
ਤੇ ਅੱਜ ਦੀ ਨਾ ਜਿਹੜੀ ਨਵੀਂ ਪੀੜ੍ਹੀ ਹੈ ਸਰ, ਜਿੱਥੋਂ ਹਾਂ ਜਿੱਥੋਂ ਤੱਕ ਮੈਂ ਦੇਖਿਆ ਵੀ ਦਸਵੀਂ ਪਲੱਸ ਟੂ ਵਾਲੇ ਉਹ ਸਿਗਨੇਚਰ ਕੈਪਸੂਲ ਮਤਲਬ ਬਹੁਤ ਇਸਤੇਮਾਲ ਕਰਦੇ ਬੱਚੇ, ਤੇ ਉਹਨਾਂ ਦੇ ਮਾਪਿਆਂ ਨੂੰ ਵੀ ਨਹੀਂ ਪਤਾ।
ਜਿਹੜੀ ਮੰਡੀਰ ਹੈ ਨਵੀਂ। ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ
ਸਰ ਦੇਖੋ, ਜਿਹੜਾ ਸਿਗਨੇਚਰ ਕੈਪਸੂਲ ਹੈ ਜਾਂ ਤੁਸੀਂ ਆਪਾਂ ਗੱਲ ਕਰੀਏ ਵੀ ਜੀਭ ਥੱਲੇ ਰੱਖਣ ਵਾਲੀ ਗੋਲੀ, ਜਿਹੜੀ ਕਿ ਅੱਜ ਕੱਲ੍ਹ ਸੈਂਟਰਾਂ ਦੇ ਉੱਤੇ ਜਾਂ ਸਰਕਾਰ ਵੱਲੋਂ ਇਹ ਪ੍ਰੋਵਾਈਡ ਕਰਵਾਈ ਜਾਂਦੀ ਹੈ।
ਪ੍ਰੋਵਾਈਡ ਕਰਵਾਈ ਜਾਂਦੀ ਹੈ।
ਠੀਕ ਹੈ ਜੀ, ਤੁਹਾਨੂੰ ਇਹ ਆਧਾਰ ਕਾਰਡ ਦੇ ਉੱਤੇ ਵੀ ਮਿਲ ਜਾਂਦੀ ਹੈ।
ਹੂੰ। ਬਿਲਕੁਲ ਜੀ।
ਅਤੇ ਇਹ ਇੱਕ ਆਪਾਂ ਜਿਵੇਂ ਇਹ ਗੋਲੀ ਲਾਈ ਕਿਉਂ ਜਾਂਦੀ ਹੈ? ਇਹ ਜਦੋਂ ਕੋਈ ਬੰਦਾ ਨਸ਼ਾ ਕਰ ਰਿਹਾ, ਕੋਈ ਚਿੱਟੇ ਦਾ, ਕੋਈ ਅਫੀਮ ਦਾ ਜਾਂ ਕੋਈ ਭੁੱਕੀ ਦਾ, ਜਾਂ ਤੁਸੀਂ ਸਿਗਨੇਚਰ ਕੈਪਸੂਲ ਕਹਿ ਰਹੇ ਹੋ, ਠੀਕ ਹੈ, ਸਿਗਨੇਚਰ ਕੈਪਸੂਲ ਆਉਂਦੇ ਆ, ਹੋਰ ਵੀ ਕਈ ਤਰ੍ਹਾਂ ਦੇ ਟਰਮਾਟੋਲ ਦੀਆਂ ਗੋਲੀਆਂ ਹੋ ਗਈਆਂ ਜਾਂ ਕਈ ਹੋਰ ਤਰ੍ਹਾਂ ਦੇ ਹੈਗੇ ਆ ਕਿ ਜਿਹਦੇ ਨਾਲ ਬੱਚੇ ਨਸ਼ਾ ਕਰਦੇ ਨੇ।
ਹੂੰ। ਸਿਗਨੇਚਰ ਕੈਪਸੂਲ। ਹੂੰ। ਟਰਮਾਟੋਲ। ਹੂੰ ਜੀ। ਹੂੰ।
ਅਤੇ ਜਦੋਂ ਉਹਨਾਂ ਦੇ ਘਰਦਿਆਂ ਨੂੰ ਪਤਾ ਚੱਲਦਾ ਤਾਂ ਉਹ ਉਹਨਾਂ ਨੂੰ ਨਸ਼ੇ ਨੂੰ ਛੁਡਵਾਉਣ ਵਾਸਤੇ ਜਦੋਂ ਕਿਸੇ ਸਰਕਾਰੀ ਡਾਕਟਰ ਕੋਲੇ ਜਾਂ ਕਿਸੇ ਇੰਗਲਿਸ਼ ਡਾਕਟਰ ਕੋਲੇ ਜਾਂਦੇ ਆ
ਜੀ। ਹੂੰ। ਜਾਂ ਸੈਂਟਰਾਂ ਦੇ ਵਿੱਚ ਛੱਡਦੇ ਆ।
ਜਾਂ ਸੈਂਟਰਾਂ 'ਚ ਛੱਡਦੇ ਨੇ, ਤਾਂ ਉਹ ਡਾਕਟਰ ਕੀ ਕਰਦੇ ਨੇ, ਨਸ਼ੇ ਨੂੰ ਛੁਡਾਉਣ ਵਾਸਤੇ ਉਹਨਾਂ ਨੂੰ ਜੀਭ ਵਾਲੀ ਗੋਲੀ, ਜਿਹਨੂੰ ਕਿ ਆਪਾਂ ਐਡਨੋਕ ਦੇ ਨਾਮ ਦੇ ਉੱਤੇ ਵੀ ਜਾਣਦੇ ਹਾਂ, ਤਾਂ ਉਹ ਐਡਨੋਕ ਦੀ ਗੋਲੀ ਉਹਨਾਂ ਨੂੰ ਲਾ ਦਿੰਦੇ ਆ, ਜਿਹਦੇ ਵਿੱਚ ਉਹ ਆਪਣਾ ਵੀ ਜੀਭ ਥੱਲੇ ਗੋਲੀ ਰੱਖੋ ਅਤੇ ਬੰਦੇ ਨੂੰ ਜਿਹੜਾ ਹੈਗਾ ਉਹ ਨਸ਼ੇ ਤੋਂ ਛੁਟਕਾਰਾ ਮਿਲ ਜਾਂਦਾ, ਜਿਹੜਾ ਵੀ ਉਹ ਨਸ਼ਾ ਕਰ ਰਿਹਾ।
ਜੀ। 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 ਮਿਲ ਜਾਂਦਾ ਜੀ।
ਪਰ ਬਟ ਹੁੰਦਾ ਕੀ ਹੈ ਕਿ ਬੰਦਾ ਠੀਕ ਹੈ ਵੀ ਉਹਦੇ ਨਾਲ ਨਸ਼ੇ ਤੋਂ ਛੁਟਕਾਰਾ ਤਾਂ ਹੋ ਗਿਆ, ਉਹਨੇ ਚਿੱਟਾ ਛੱਡਤਾ, ਅਫੀਮ ਛੱਡਤੀ, ਭੁੱਕੀ ਛੱਡਤੀ ਜਾਂ ਜੋ ਵੀ ਉਹ ਕੋਈ ਨਸ਼ਾ ਕਰ ਰਿਹਾ ਸੀਗਾ ਉਹ ਉਹਨੇ ਛੱਡਤਾ, ਲੇਕਿਨ ਹੁੰਦਾ ਕੀ ਹੈ ਕਿ ਉਹ ਬੰਦਾ ਉਹ ਗੋਲੀ 'ਤੇ ਲੱਗ ਜਾਂਦਾ।
ਜੀ। ਮਤਲਬ ਆਪਾਂ ਮੰਨੀਏ ਵੀ ਕੰਡਿਆਂ ਚੋਂ ਨਿਕਲੇ ਝਾਫਿਆਂ 'ਚ ਫਸੇ, ਉਹ ਕੰਮ ਹੋ ਜਾਂਦਾ।
ਬਸ ਵੀ ਆਪਾਂ ਇੱਕ ਨਸ਼ਾ ਤਾਂ ਛੱਡਤਾ, ਪਰ ਬਟ ਦੂਜੇ ਨਸ਼ੇ ਕੰਨੀ ਆਪਾਂ ਉਹਦੇ ਗ੍ਰਿਫਤ 'ਚ ਆ ਗਏ।
ਹਾਂ, ਦੂਜੇ ਤੇ ਲੱਗ ਗਿਆ।
ਤਾਂ ਜੀਭ ਵਾਲੀ ਗੋਲੀ ਨੂੰ ਤੁਸੀਂ ਫਿਰ
ਹਾਂ, ਬਸ ਉਹ ਇੰਨਾ ਕਾ ਵੀ ਉਹ ਤੇ ਪੈਸੇ ਨਹੀਂ ਲੱਗਦੇ, ਸਸਤੀ ਆਪਾਂ ਨੂੰ ਮਿਲ ਜਾ।
ਸਸਤੀ ਗੋਲੀ ਹੈ, ਠੀਕ ਹੈ, ਤੁਹਾਨੂੰ ਆਸਾਨੀ ਨਾਲ ਅਵੇਲੇਬਲ ਹੋ ਜਾਂਦੀ ਹੈ।
ਹਾਂ, ਸਸਤੀ ਗੋਲੀ ਹੈ, ਅਵੇਲੇਬਲ ਹੋ ਜਾਂਦੀ ਹੈ।
ਸਰਕਾਰ ਵੱਲੋਂ ਇਹ ਤਾਂ ਕੋਈ ਪਾਬੰਦੀ ਨਹੀਂ ਹੈ, ਜੇ ਤੁਹਾਡੇ ਕੋਲੇ ਮਿਲ ਵੀ ਜਾਂਦੀ ਹੈ, ਤੁਹਾਡੀ ਜੇਬ 'ਚ ਵੀ ਮਿਲ ਜਾਂਦੀ ਹੈ ਔਰ ਤੁਹਾਡੇ ਕੋਲੇ ਬਕਾਇਦਾ ਉਹਦਾ ਬਣਿਆ ਹੋਇਆ ਕਾਰਡ ਬਣਿਆ ਹੋਇਆ, ਤਾਂ ਤੁਹਾਡੇ 'ਤੇ ਕੋਈ ਵੀ ਲੀਗਲੀ ਐਕਸ਼ਨ ਨਹੀਂ ਆਉਂਦਾ।
ਹੂੰ। ਜੀ। ਹੂੰ। ਨਹੀਂ ਆਉਂਦਾ।
ਪਰ ਬਟ ਆਪਾਂ ਇੱਕ ਨਸ਼ਾ ਛੱਡਿਆ, ਦੂਜਾ ਨਸ਼ਾ ਅਡੋਪਟ ਕਰ ਲਿਆ, ਠੀਕ ਹੈ।
ਅਡਾਪਟ ਕਰ ਲਿਆ।
ਫਿਰ ਸਾਡੇ ਕੋਲੇ ਪੇਸ਼ੈਂਟ ਆਉਂਦੇ ਆ ਕਿ ਡਾਕਟਰ ਸਾਹਿਬ ਮੈਨੂੰ ਚਾਰ ਸਾਲ ਹੋ ਗਏ ਗੋਲੀ ਲੈਂਦੇ ਨੂੰ, ਮੈਨੂੰ ਪੰਜ ਸਾਲ ਹੋ ਗਏ, ਮੈਨੂੰ ਛੇ ਮਹੀਨੇ ਹੋ ਗਏ, ਮੈਂ ਹੁਣ ਇਹ ਗੋਲੀ ਨਹੀਂ ਛੱਡ ਪਾ ਰਿਹਾ।
ਹੂੰ।
ਜਦੋਂ ਵੀ ਮੈਂ ਗੋਲੀ ਨਹੀਂ ਖਾਂਦਾ ਤਾਂ ਮੈਨੂੰ ਉਹੀ ਤੋੜ ਲੱਗਦੀ ਹੈ ਜਿਹੜੀ ਕਿ ਮੈਂ ਜਦੋਂ ਨਸ਼ਾ ਨਹੀਂ ਕਰਨ 'ਤੇ ਲੱਗਦੀ ਸੀ, ਠੀਕ ਹੈ।
ਜੀ। ਹੂੰ। ਜੀ।
ਤਾਂ ਅਸੀਂ ਆਪਣੀਆਂ ਆਯੁਰਵੈਦਿਕ ਦਵਾਈਆਂ ਦੇ ਨਾਲ ਬੰਦੇ ਦਾ ਹਰ ਇੱਕ ਤਰ੍ਹਾਂ ਦਾ ਨਸ਼ਾ, ਚਾਹੇ ਉਹ ਚਿੱਟਾ ਹੈ, ਅਫੀਮ ਹੈ, ਭੁੱਕੀ, ਗੋਲੀਆਂ, ਸ਼ਰਾਬ, ਅਸੀਂ ਉਹ ਛੁਡਾ ਦਿੰਦੇ ਹਾਂ।
ਹੂੰ। ਹੂੰ। ਸਰ, ਕਿੰਨੇ ਟਾਈਮ ਦਾ ਕੋਰਸ ਆ?
ਸਰ ਸਾਡਾ ਦੋ ਤੋਂ ਢਾਈ ਮਹੀਨੇ ਦਾ ਕੋਰਸ ਹੁੰਦਾ।
ਜੀ, ਮੰਨ ਲਓ ਹੁਣ ਸਰ ਇੱਕ ਤਾਂ ਇਨਸਾਨ ਨਸ਼ਾ ਕਰ ਰਿਹਾ ਪਿਛਲੇ ਦਸ ਸਾਲ ਤੋਂ, ਇੱਕ ਕਰ ਰਿਹਾ ਦੋ ਸਾਲ ਤੋਂ, ਕੋਰਸ ਦੋਨਾਂ ਲਈ ਸੇਮ ਆ?
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਸਾਡੇ ਕੋਲੇ ਜਿਹੜੇ ਤੁਸੀਂ ਦੋ ਸਾਲ ਚਾਰ ਸਾਲ ਛੱਡੋ, ਜਿਹੜੇ ਵੀਹ ਵੀਹ ਸਾਲਾਂ ਤੋਂ ਚਾਲੀ ਚਾਲੀ ਸਾਲਾਂ ਤੋਂ ਵੀ ਜਿਹੜੇ ਨਸ਼ਾ ਕਰ ਰਹੇ ਸੀਗੇ, ਉਹਨਾਂ ਨੂੰ ਵੀ ਅਸੀਂ ਦੋ ਤੋਂ ਢਾਈ ਮਹੀਨੇ ਦਾ ਕੋਰਸ ਦਿੰਦੇ ਹਾਂ।
ਜੀ। ਜੀ।
ਔਰ ਉਹ ਇਸ ਕਰਕੇ ਹੁੰਦਾ ਵੀ ਦੋ ਢਾਈ ਮਹੀਨੇ ਦੇ ਵਿੱਚ ਅਸੀਂ ਉਹਨਾਂ ਦੀ ਬਾਡੀ ਨੂੰ ਡਿਟੋਕਸ ਕਰ ਦਿੰਦੇ ਹਾਂ।
ਡਿਟੌਕਸ ਕਰ ਦਿੰਦੇ ਆ।
ਤਾਂ ਜਿਹੜੀ ਉਹਨਾਂ ਦੇ ਬਾਡੀ ਦੇ ਅੰਦਰ ਨਸ਼ੇ ਦੀ ਗੰਦਗੀ ਹੁੰਦੀ ਹੈ, ਜਿਹੜੇ ਸੈੱਲ ਜਿਹਦੀ ਵਜ੍ਹਾ ਕਰਕੇ ਉਹਨਾਂ ਨੂੰ ਤੋੜ ਲੱਗਦੀ ਹੈ, ਤਾਂ ਅਸੀਂ ਉਹ ਸੈੱਲਾਂ ਨੂੰ ਉਹਨਾਂ ਨੂੰ ਡੀਐਕਟੀਵੇਟ ਕਰਕੇ ਬਾਡੀ ਤੋਂ ਬਾਹਰ ਕੱਢ ਦਿੰਦੇ ਹਾਂ।
ਤੋੜ ਲੱਗਦੀ ਆ। ਜੀ।
ਪੇਸ਼ੈਂਟ ਨੂੰ ਦੋ ਤੋਂ ਢਾਈ ਮਹੀਨੇ ਵੱਧ ਤੋਂ ਵੱਧ, ਕਈ ਵਾਰੀ ਕੀ ਹੁੰਦਾ ਵੀ ਜੇ ਕੋਈ ਪੇਸ਼ੈਂਟ ਬਾਹਰੋਂ ਹੀ ਪੁਰਾਣਾ ਹੈ ਤਾਂ ਉਹਦੀ ਤਿੰਨ ਮਹੀਨੇ ਦਵਾਈ ਚੱਲ ਜਾਂਦੀ ਹੈ, ਪਰ ਬਟ ਦੋ ਢਾਈ ਤਿੰਨ ਇਸ ਤੋਂ ਜ਼ਿਆਦਾ ਸਾਡੀ ਦਵਾਈ ਨਹੀਂ ਚੱਲਦੀ।
ਜੀ। ਠੀਕ ਹੈ।
ਔਰ ਸਾਡੇ ਕੋਲੇ ਕਈ ਪੇਸ਼ੈਂਟ ਤਾਂ ਐਸੇ ਵੀ ਨੇ ਜਿਹੜੇ ਸਾਡੀ ਮਹੀਨੇ ਬਾਅਦ ਦਵਾਈ ਛੱਡ ਗਏ, ਡਾਕਟਰ ਸਾਹਿਬ ਮੈਂ ਤਾਂ ਮਹੀਨੇ ਬਾਅਦ ਹੀ ਠੀਕ ਹੋ ਗਿਆ ਜੀ, ਮੈਨੂੰ ਲੋੜ ਹੀ ਨਹੀਂ ਹੈ।
ਅੱਛਾ, ਮਹੀਨੇ ਬਾਅਦ ਠੀਕ ਹੋ।
ਠੀਕ ਹੈ,
ਹਾਂ, ਕੁਛ ਸਰ ਇੱਕ ਗੱਲ ਤੁਹਾਡੀ ਵਿੱਚ ਆ ਵੀ ਦੇਖੋ, ਦਵਾਈ ਤੁਸੀਂ ਦੇਣੀ ਹੈ ਹਨਾ, ਤੇ ਜਿਹੜੀ ਕਿਰਪਾ ਉਹ ਪ੍ਰਮਾਤਮਾ ਨੇ ਕਰਨੀ ਆ ਤੇ ਮਨ ਆਪਾਂ ਮਾਰਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਹੁਣ ਤੁਸੀਂ ਆਪਾਂ ਕਹੀਏ ਵੀ ਡਾਕਟਰ ਸਾਹਿਬ ਤੇ ਹੀ ਸਿੱਟਦੀ ਹੈ ਦੋਸਤੋ ਸਾਰੀ ਗੱਲ, ਉਹ ਵੀ ਨਹੀਂ, ਕੁਛ ਆਪਾਂ ਨੂੰ ਮਨ ਵੀ ਮਾਰਨਾ ਪਊ ਵੀਹ ਤੀਹ ਪਰਸੈਂਟ।
ਦੇਖੋ ਸਰ, ਸਾਡੇ ਕੋਲੇ ਜਦੋਂ ਪੇਸ਼ੈਂਟ ਆਉਂਦਾ ਦਵਾਈ ਲੈਣ ਵਾਸਤੇ, ਜਾਂ ਅਸੀਂ ਉਹਨੂੰ ਕਹਿੰਦੇ ਹਾਂ ਵੀ ਆਪਣੇ ਜਿਹੜਾ ਉਹਨਾਂ ਦਾ ਬੱਚਾ, ਭੈਣ ਭਰਾ ਜੋ ਵੀ ਉਹ ਕੋਈ ਨਸ਼ਾ ਕਰ ਰਿਹਾ, ਅਸੀਂ ਉਹਨੂੰ ਕਹਿੰਦੇ ਹਾਂ ਨਾਲ ਲੈ ਕੇ ਆਓ।
ਜੀ ਜੀ
ਤਾਂ ਸਾਡੀ ਬੱਚੇ ਨੂੰ ਸਿਰਫ ਦੋ ਗੱਲਾਂ ਦੀ ਹੀ ਅਸੀਂ ਬੱਚਿਆਂ ਨੂੰ ਇੰਸ਼ੋਰੈਂਸ ਲੈਂਦੇ ਹਾਂ ਵੀ ਇੱਕ ਤਾਂ ਪਹਿਲੀ ਗੱਲ ਤੇਰੇ ਮਨ 'ਚ ਹੋਵੇ ਵੀ ਮੈਂ ਨਸ਼ਾ ਨਹੀਂ ਕਰਨਾ, ਦੂਸਰੀ ਗੱਲ ਹੈ ਸਭ ਤੋਂ ਮੇਨ ਵੀ ਜੇ ਤੇਰਾ ਕੋਈ ਸੰਗ ਮਾੜੇ ਦੋਸਤਾਂ ਨਾਲ ਹੈ ਉਹ ਤੈਨੂੰ ਛੱਡਣਾ ਪਏਗਾ।
ਜੀ। ਹਾਂ, ਸੰਗਤ ਮਾੜੀ, ਉਹ ਛੱਡਣਾ ਪਊ,
ਜੇ ਤੂੰ ਉਹ ਸੰਗ ਨਹੀਂ ਛੱਡੇਗਾ ਤਾਂ ਤੂੰ ਨਸ਼ੇ ਨੂੰ ਨਹੀਂ ਛੱਡ ਪਾਏਗਾ।
ਸਾਡੀ ਕੋਈ ਗਰੰਟੀ ਨਹੀਂ।
ਹਾਂ, ਨਸ਼ੇ ਨੂੰ ਛੱਡ ਨਹੀਂ ਪਾਏਗਾ, ਕਿਉਂਕਿ ਦੋਸਤਾਂ ਨੇ ਨਸ਼ਾ ਨਹੀਂ ਛੱਡਣ ਦੇਣਾ।
ਜੀ
ਉਹਨਾਂ ਨੇ ਧੱਕੇ ਨਾਲ, ਤੁਹਾਨੂੰ ਪਤਾ ਹੀ ਹੈ ਵੀ ਦੋਸਤ ਜਦੋਂ ਇਕੱਠੇ ਹੁੰਦੇ ਆ ਤਾਂ ਧੱਕਾ ਕਰਦੇ ਆ, ਯਾਰ ਨਹੀਂ ਤੂੰ ਲੈ ਲੈ, ਠੀਕ ਹੈ, ਤਾਂ ਉਹ ਬੰਦਾ ਨਾ ਚਾਹੁੰਦੇ ਹੋਏ ਵੀ ਕਈ ਵਾਰ ਲੈ ਲੈਂਦਾ।
ਬਿਲਕੁਲ ਜੀ। ਹੂੰ ਹਾਂ
ਤਾਂ ਫਿਰ ਜਦੋਂ ਉਹਨਾਂ ਦੇ ਕਹੇ ਤੇ ਬੱਚਾ ਨਸ਼ਾ ਲਏਗਾ ਤਾਂ ਫਿਰ ਨੈਚੁਰਲੀ ਹੈ ਵੀ ਉਹ ਨਸ਼ਾ ਛੱਡ ਨਹੀਂ ਪਾਏਗਾ।
ਹੂੰ ਨਸ਼ਾ ਛੱਡ ਨਹੀਂ ਪਾਏਗਾ।
ਹਾਂਜੀ,
ਦੋਸਤੋ ਤੁਸੀਂ ਨਾ ਤੁਹਾਡਾ ਕੋਈ ਦੋਸਤ ਮਿੱਤਰ, ਠੀਕ ਹੈ, ਕੋਈ ਭਰਾ, ਰਿਸ਼ਤੇਦਾਰ, ਜਿੱਦਾਂ ਆਪਾਂ ਦੇਖਿਆ ਵੀ ਜਿਹੜੀ ਛੋਟੀ ਪਨੀਰੀ ਉਹ ਜ਼ਿਆਦਾ ਖਰਾਬ ਆ, ਹਨਾ, ਤੇ ਇੱਕ ਵਾਰ ਡਾਕਟਰ ਸਾਹਿਬ ਕੋਲ ਵਿਜ਼ਿਟ ਜ਼ਰੂਰ ਕਰੋ, ਪਟਿਆਲਾ ਆਨੰਦ ਦਵਾਖਾਨਾ, ਠੀਕ ਹੈ, ਡਾਕਟਰ ਸੁਸ਼ੀਲ ਗੁਪਤਾ, ਠੀਕ ਹੈ।
ਬਿਲਕੁਲ ਜੀ।
ਤੇ ਇਹ ਤੁਹਾਨੂੰ ਗਾਈਡ ਕਰਨਗੇ, ਤੁਹਾਨੂੰ ਸਮਝਾਉਣਗੇ ਸਾਰਾ ਕੁਝ। ਜਿਹੜੀ ਦਵਾਈ ਹੈਗੀ ਹੈ ਇਹਦੇ ਵਿੱਚ ਕੋਈ ਸਰ ਮੈਡੀਕਲ ਨਹੀਂ ਹੈਗੀ ਇਹ।
ਸਰ ਇਹ ਪਿਓਰ, ਹਾਂਜੀ ਹਾਂ ਸਰ, ਇਹ ਦੇਖੋ, ਇਹ ਇਹ ਜਿਹੜੀਆਂ ਸਾਡੀਆਂ, ਮੈਂ ਤੁਹਾਨੂੰ ਇਹ ਪੰਜ ਛੇ ਤਰ੍ਹਾਂ ਦੀਆਂ ਦਵਾਈਆਂ ਦਿਖਾਈਆਂ ਹੋਈਆਂ, ਇਹ ਹਰ ਇੱਕ ਤਰ੍ਹਾਂ ਦੇ ਮਤਲਬ ਨਸ਼ੇ ਦੀ ਅਲੱਗ-ਅਲੱਗ ਦਵਾਈ ਹੋ ਸਕਦੀ ਹੈ।
ਆ ਮਾੜਾ ਦੱਸਿਓ ਸਰ, ਹਾਂ ਦਵਾਈਆਂ ਬਾਰੇ ਦੱਸੋ। ਹਾਂਜੀ ਜੀ
ਇਹ ਉਹਨਾਂ ਦੇ ਡੋਜ਼ 'ਤੇ ਡਿਪੈਂਡ ਕਰਦੀ ਹੈ ਵੀ ਪੇਸ਼ੈਂਟ ਕਿਹੜਾ ਨਸ਼ਾ ਕਿੰਨੀ ਡੋਜ਼ ਲੈ ਰਿਹਾ, ਕਿਉਂਕਿ ਅਸੀਂ ਜਿਹੜੀ ਦਵਾਈ ਦੇਣੀ ਹੈ ਪੇਸ਼ੈਂਟ ਦੀ ਡੋਜ਼ ਦੇ ਅਨੁਸਾਰ ਹੀ ਤਿਆਰ ਕਰਕੇ ਦੇਣੀ ਹੈ।
ਜੀ ਜੀ ਜੀ
ਤਾਂ ਇਹ ਜਿਹੜੀਆਂ ਦਵਾਈਆਂ ਸਾਡੇ ਕੋਲ ਹੈਗੀਆਂ ਨੇ ਪਿਓਰ ਆਯੁਰਵੈਦਿਕ ਹੈਗੀਆਂ ਨੇ। ਇਹ ਸਾਡੀਆਂ ਬਾਹਰ ਫੋਰਨ ਦੇ ਵਿੱਚ ਵੀ ਦਵਾਈਆਂ ਸਾਡੇ ਕੋਲੋਂ ਕਈ ਪੇਸ਼ੈਂਟ ਮੰਗਵਾਉਂਦੇ ਨੇ, ਤਾਂ ਸਾਡੀਆਂ ਬਾਈ ਕੋਰੀਅਰ ਜਾਂ ਬਾਈ ਡਾਕ ਅਸੀਂ ਉਹਨਾਂ ਨੂੰ ਭੇਜਦੇ ਹਾਂ, ਹਫ਼ਤੇ ਦਸ ਦਿਨ ਦੇ ਵਿੱਚ ਉੱਥੇ ਦਵਾਈ ਪਹੁੰਚ ਜਾਂਦੀ ਹੈ।
ਜੀ। ਅੱਛਾ ਸਰ, ਕਿਸੇ ਵੀ ਕੰਟਰੀ ਦੇ ਵਿੱਚ ਅਵੇਲੇਬਲ ਕਰਵਾ ਦਿੰਦੇ ਹੋ?
ਕਿਸੇ ਵੀ, ਹਾਂਜੀ ਹਾਂਜੀ ਸਰ, ਅਮੈਰੀ
ਇੱਕ ਹੋਰ ਪ੍ਰੋਬਲਮ ਆ ਤੁਹਾਡੀ ਫੋਰਨ ਦੀ ਗੱਲ ਤੋਂ ਜ਼ਿਆਦਾ ਹੀ, ਜਿੱਦਾਂ ਹੁਣ ਆਪਣੇ ਪੰਜਾਬ ਦੇ ਵਿੱਚ ਬੜਾ ਰੁਝਾਨ ਆ ਆਈਲੈਟਸ, ਬੱਚੇ ਬਾਹਰ ਜਾ ਰਹੇ ਆ, ਠੀਕ ਹੈ, ਤੇ ਮਾਤਾ ਪਿਤਾ ਵੀ ਪਿੱਛੇ ਚਲੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ,
ਕਈ ਆਪਾਂ ਦੇਖਿਆ ਹੁਣ ਪੰਜਾਬੀ ਭਰਾ, ਉਹ ਮਤਲਬ ਉਹਨਾਂ ਨੂੰ ਇੱਧਰ ਤਾਂ ਨਸ਼ਾ ਮਿਲਦਾ ਹੁੰਦਾ, ਪਰ ਜਦੋਂ ਉੱਧਰ ਚਲੇ ਜਾਂਦੇ ਆ ਬੜੇ ਤੰਗ ਹੁੰਦੇ ਆ, ਹਨਾ, ਤੇ ਉਹ ਭਰਾ ਜ਼ਰੂਰ ਪਹੁੰਚਣ ਇਹਨਾਂ ਕੋਲ, ਠੀਕ,
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸਾਡੇ ਕੋਲੇ ਸਰ ਆਲਰੇਡੀ ਇਸ ਤਰ੍ਹਾਂ ਦੇ ਕਈ ਸਾਡੇ ਕੋਲੇ ਪਰਿਵਾਰ ਆਉਂਦੇ ਹੈ ਕਿ ਸਰ ਮੇਰਾ, ਹਾਂ ਮੇਰਾ ਵੀਜ਼ਾ ਲੱਗਿਆ ਹੋਇਆ, ਹਾਂ ਵੀ ਸਰ ਮੇਰਾ ਵੀਜ਼ਾ ਲੱਗਿਆ ਹੋਇਆ, ਮੈਂ ਦੋ ਮਹੀਨੇ ਤੱਕ ਮੁੰਡੇ ਕੋਲੇ ਜਾਣਾ, ਆਪਣੇ ਬੱਚੇ ਕੋਲੇ ਜਾਣਾ, ਲੇਕਿਨ ਉਰੇ ਮੈਂ ਨਸ਼ਾ ਕਰ ਰਿਹਾ, ਤਾਂ ਉੱਥੇ ਜਾ ਕੇ ਮੈਂ ਕੀ ਕਰਾਂਗਾ, ਮੈਨੂੰ ਨਾ ਨਸ਼ਾ ਮਿਲਿਆ ਮੈਂ ਤਾਂ ਤੋੜ ਨਾਲ ਮਰ ਜੂੰਗਾ।
ਜਿਨ੍ਹਾਂ ਦਾ ਵੀਜ਼ਾ ਲੱਗਿਆ ਵਾ, ਸਰ ਮੈਂ ਜਾਣਾ, ਮੇਰਾ ਨਸ਼ਾ ਛਡਾ ਦਿਓ। ਹੂੰ ਹੂੰ ਜੀ ਹੂੰ ਉੱਥੇ ਕੀ ਕਰੂੰ ਮੈਂ, ਕੀ ਕਰੂੰ ਮੈਂ? ਜੀ
ਤਾਂ ਉਹ ਫਿਰ ਸਾਡੇ ਕੋਲੇ ਆਉਂਦੇ ਆ, ਅਸੀਂ ਉਹਨਾਂ ਨੂੰ ਦਵਾਈ ਦਿੰਦੇ ਹਾਂ ਅਤੇ ਉਹਨਾਂ ਦਾ ਉਰੇ ਹੀ ਅਸੀਂ ਨਸ਼ਾ ਛਡਵਾ ਕੇ ਤਾਂ ਉਹ ਬੜੇ ਆਰਾਮ ਨਾਲ ਆਪਣਾ ਜਾ ਕੇ ਉੱਥੇ ਉਹ ਆਪਣਾ ਪਰਿਵਾਰਕ ਦੇ ਨਾਲ ਇੰਜੋਏ ਕਰਦੇ ਆ ਆਪਣੀ ਫੈਮਿਲੀ ਦੇ ਵਿੱਚ।
ਜੀ ਪਰਿਵਾਰ ਕੋਲ। ਠੀਕ ਹੈ ਸਰ, ਜਿਹੜੀ ਇਹ ਮਤਲਬ ਵੀ ਦਵਾਈ ਹੈਗੀ ਆਪਣੀ ਸਾਰੀ ਆਯੁਰਵੈਦਿਕ ਆ।
ਹਾਂਜੀ, ਬਿਲਕੁਲ ਜੀ।
ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਜਦੋਂ ਆਪਾਂ ਕੋਈ ਨਸ਼ਾ ਛਡਾਉਂਦੇ ਆ ਕਿਸੇ ਨੂੰ, ਠੀਕ ਹੈ, ਤੇ ਜਾਂ ਮੰਨ ਲਓ ਜੀਭ ਵਾਲੀ ਗੋਲੀ ਛੁਡਾ ਦਿੰਦੇ ਆ, ਵੀ ਉਹ ਪ੍ਰੋਬਲਮ ਆਉਂਦੀ ਹੈ ਨੀਂਦ ਵਗੈਰਾ ਦੀ, ਭੁੱਖ ਲੱਗਣ ਦੀ, ਕਬਜ਼ ਦੀ, ਇਹ ਪ੍ਰੋਬਲਮ ਦਾ ਹੈ ਕੋਈ ਜਦੋਂ ਆਪਾਂ
ਹਾਂਜੀ ਸਰ, ਅਸੀਂ ਜਦੋਂ ਤੁਹਾਨੂੰ ਆਪਣੀਆਂ ਦਵਾਈਆਂ ਅਸੀਂ ਤੁਹਾਡੇ ਡੋਜ਼ ਦੇ ਅਨੁਸਾਰ ਦੇਵਾਂਗੇ ਤਾਂ ਤੁਹਾਡੀ ਅਸੀਂ ਹਰ ਇੱਕ ਚੀਜ਼ ਨੂੰ ਧਿਆਨ ਨਾਲ ਰੱਖ ਕੇ ਵੀ ਤੁਹਾਨੂੰ ਨੀਂਦ ਵੀ ਆਵੇ, ਤੁਹਾਨੂੰ ਭੁੱਖ ਵੀ ਲੱਗੇ, ਤੁਹਾਨੂੰ ਕਬਜ਼ ਵੀ ਨਾ ਹੋਵੇ, ਕਿਉਂਕਿ ਜੇ ਅਸੀਂ ਕੋਈ ਐਸੀ ਦਵਾਈ ਦੇਵਾਂਗੇ ਸਿਰਫ ਇਕੱਲੀ ਤੋੜ ਹੀ ਬੰਦ ਹੋਵੇ, ਬਾਕੀ ਚੀਜ਼ ਦੇ ਵਿੱਚ ਅਸੀਂ ਨਹੀਂ ਕੋਈ ਅਸੀਂ ਦਵਾਈ ਦੇਵਾਂਗੇ ਤਾਂ ਪੇਸ਼ੈਂਟ ਕਈ ਵਾਰੀ ਨਹੀਂ ਉਸ ਚੀਜ਼ ਨੂੰ ਉਹਦੀ ਬਾਡੀ ਐਕਸੈਪਟ ਕਰਦੀ।
ਜੀ ਜੀ ਤੋੜ ਹੀ ਬੰਦ ਹੋਵੇ। ਹਾਂਜੀ ਨਹੀਂ ਐਕਸੈਪਟ ਕਰਦੀ।
ਤਾਂ ਅਸੀਂ ਕੀ ਕਰਦੇ ਹਾਂ ਕਿ ਪੇਸ਼ੈਂਟ ਨੂੰ ਉਹਦੀ ਜ਼ਰੂਰਤ ਦੇ ਅਨੁਸਾਰ ਵੀ ਇਹਨੂੰ ਕੱਲ੍ਹ ਨੂੰ ਭੁੱਖ ਵੀ ਲੱਗੇ, ਇਹਨੂੰ ਨੀਂਦ ਵੀ ਆਵੇ, ਇਹਨੂੰ ਕਬਜ਼ ਵੀ ਨਾ ਹੋਵੇ, ਇਹਨੂੰ ਸਰੀਰ 'ਚ ਐਨਰਜੀ ਵੀ ਰਹੇ, ਅਸੀਂ ਉਸ ਤਰ੍ਹਾਂ ਦਾ ਹੀ ਕੰਬੀਨੇਸ਼ਨ ਦੀਆਂ ਦਵਾਈਆਂ ਪੇਸ਼ੈਂਟ ਨੂੰ ਦਿੰਦੇ ਹਾਂ ਤਾਂ ਕਿ ਉਹ ਪਹਿਲੇ ਦਿਨ ਤੋਂ ਹੀ ਨਸ਼ੇ ਨੂੰ ਅਲਵਿਦਾ ਕਰ ਦੇ।
ਜੀ। ਐਨਰਜੀ ਵੀ ਰਹੇ। ਜੀ। ਅਲਵਿਦਾ ਕਰਦੇ।
ਠੀਕ ਹੈ ਜੀ, ਉਹਨੂੰ ਇੱਕ ਪਾਸੇ ਕਰਦੇ ਵੀ ਆਹ ਲਓ ਜੀ, ਮੈਂ ਤਾਂ ਅੱਜ ਤੋਂ ਨਸ਼ਾ ਛੱਡਤਾ, ਮੈਨੂੰ ਅੱਜ ਤੋਂ ਬਾਅਦ ਨਸ਼ੇ ਦੀ ਲੋੜ ਨਹੀਂ ਪਊਗੀ।
ਹਾਂ। ਛੱਡਤਾ।
ਔਰ ਪਰਮਾਤਮਾ ਦੀ ਕਿਰਪਾ ਹੈ, ਅੱਜ ਤੱਕ ਜਿੰਨਾ ਪੇਸ਼ੈਂਟਾਂ ਨੂੰ ਵੀ ਅਸੀਂ ਦਵਾਈ ਦਿੱਤੀ ਹੈ, ਉਹਨਾਂ ਨੂੰ ਮੁੜ ਕੇ ਦੁਬਾਰਾ ਤੋਂ ਨਸ਼ੇ ਦੀ ਤੋੜ ਨਹੀਂ ਪਈ।
ਜੀ। ਹਾਂ ਦੋਸਤੋ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਠੀਕ ਹੈ, ਤੇ ਤੁਸੀਂ ਕੰਟੈਕਟ ਕਰਕੇ ਡਾਕਟਰ ਸਾਹਿਬ ਨਾਲ ਅਪਾਇੰਟਮੈਂਟ ਲੈ ਸਕਦੇ ਹੋ। ਸਿਰਫ ਇੱਕ ਵਾਰ ਤੁਹਾਨੂੰ ਵਿਜ਼ਿਟ ਕਰਨਾ ਪਊਗਾ, ਕਿਉਂਕਿ ਇੱਕ ਵਾਰ ਆਪਾਂ ਨਾ ਮਤਲਬ ਸਾਰਾ ਕੁਝ ਆਪਣਾ ਖੋਲ੍ਹ ਕੇ ਦੱਸ ਸਕਦੇ ਹਾਂ, ਫੇਸ ਟੂ ਫੇਸ ਗੱਲਬਾਤ ਹੋ ਜਾਣਾ। ਉਸ ਤੋਂ ਬਾਅਦ ਦਵਾਈ ਤੁਹਾਡੀ ਜਿਹੜੀ ਵੀ ਲੋਕੇਸ਼ਨ ਪੰਜਾਬ, ਇੰਡੀਆ, ਫੋਰਨ ਦੇ ਵਿੱਚ ਹੈਗੀ, ਉੱਥੇ ਪਾਰਸਲ ਹੋ ਜੂ ਸਰ, ਹਨਾ?
ਬਿਲਕੁਲ ਸਰ। ਸਰ, ਸਾਡੇ ਕੋਲੇ ਕਈ ਪੇਸ਼ੈਂਟ ਬਾਈ ਚਾਂਸ ਦੂਰੀ ਦੀ ਵਜ੍ਹਾ ਕਰਕੇ ਨਹੀਂ ਆ ਪਾਉਂਦੇ, ਤਾਂ ਸਾਡੇ ਨਾਲ ਉਹ ਫੋਨ ਦੇ ਉੱਤੇ ਆਪਣੀ ਪੂਰੀ ਸਾਨੂੰ ਆਪਣੀ ਗੱਲਬਾਤ ਦੱਸ ਕੇ ਜਾਂ ਬੱਚੇ ਨਾਲ ਗੱਲ ਕਰਾ ਕੇ, ਜਿਹੜਾ ਬੱਚਾ ਨਸ਼ਾ ਕਰ ਰਿਹਾ, ਤਾਂ ਉਹਦੀ ਅਸੀਂ ਪੂਰੀ ਕੇਸ ਹਿਸਟਰੀ ਲੈਣ ਤੋਂ ਬਾਅਦ ਤਾਂ ਉਹਨੂੰ ਅਸੀਂ ਬਾਏ ਕੋਰੀਅਰ ਜਾਂ ਬਾਏ ਡਾਕ ਜਾਂ ਪੰਜਾਬ ਦੇ ਅੰਦਰ ਅਸੀਂ ਬਾਏ ਮਤਲਬ ਸਾਡਾ ਮੁੰਡਾ ਜਾਂਦਾ ਉੱਥੇ ਬੱਸ ਸਟੈਂਡ 'ਤੇ ਜਾ ਕੇ ਤੁਹਾਨੂੰ ਦਵਾਈ ਪ੍ਰੋਵਾਈਡ ਕਰਵਾ ਕੇ ਵਾਪਸ ਆ ਜਾਂਦਾ।
ਜੀ। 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 ਜੀ ਦੋਸਤੋ, ਕੋਰੀਅਰ ਪਾਰਸਲ ਸਰਵਿਸ ਅਵੇਲੇਬਲ ਆ ਤੇ ਖੁਦ ਇਹਨਾਂ ਦੀ ਟੀਮ ਹੈਗੀ ਹੈ ਜਿਹੜੀ ਸਾਰੇ ਪੰਜਾਬ, ਆਲ ਇੰਡੀਆ ਦੇ ਵਿੱਚ ਕੰਮ ਕਰ ਰਹੀ ਹੈ, ਹਨਾ?
ਹਾਂਜੀ
ਤੇ ਦੇਖੋ, ਪਹਿਲਾਂ ਤੁਸੀਂ ਨਸ਼ਾ ਕੋਈ ਕਰ ਰਹੇ ਹੋ, ਹਨਾ, ਤੇ ਇੱਕ ਵਾਰ ਢਾਈ ਮਹੀਨੇ ਡਾਕਟਰ ਸਾਹਿਬ ਦੀ ਆਪਾਂ ਮੰਨ ਕੇ ਵੇਖ ਲਈਏ, ਉਸ ਤੋਂ ਬਾਅਦ ਨਹੀਂ ਫਿਰ ਜਿਹੇ ਜਿਹੇ ਹੈਗੇ ਆ ਤਾਂ ਹੈਗੇ ਹੀ ਆ, ਹਨਾ?
ਸਰ, ਦਿੱਕਤ ਹੀ ਨਹੀਂ ਆਉਂਦੀ ਜੀ।
ਹਾਂ, ਦਿੱਕਤ ਨਹੀਂ ਆਉਂਦੀ। ਤੇ ਇੱਕ ਵਾਰ ਤੁਸੀਂ ਆਨੰਦ ਦਵਾਖ਼ਾਨਾ ਪਟਿਆਲਾ, ਨੀਅਰ ਪੁਰਾਣਾ ਬੱਸ ਸਟੈਂਡ ਸਰ, ਹਨਾ, ਤੇ ਇੱਥੇ ਤੁਸੀਂ ਆ ਕੇ ਜ਼ਰੂਰ ਮਿਲੋ।
ਪੁਰਾਣਾ ਬੱਸ ਸਟੈਂਡ, ਹਾਂਜੀ।
ਸਕਰੀਨ ਤੇ ਜਿਹੜਾ ਇਹਨਾਂ ਦਾ ਨੰਬਰ ਹੈਗਾ ਚੱਲ ਰਿਹਾ। ਡਾਕਟਰ ਸਾਹਿਬ, ਲਾਸਟ ਦੇ ਵਿੱਚ ਹੋਰ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਸਰ ਦੇਖੋ, ਸਾਡੇ ਕੋਲੇ ਕੀ ਹੁੰਦਾ ਕਿ ਕਈ ਤਾਂ ਪੇਸ਼ੈਂਟ ਖੁਦ ਨਸ਼ਾ ਛੱਡਣਾ ਚਾਹੁੰਦੇ ਨੇ, ਲੇਕਿਨ ਕਈ ਐਸੇ ਵੀ ਨੇ ਮਾਂ-ਬਾਪ ਜਿਨ੍ਹਾਂ ਦੇ ਬੱਚੇ ਨਸ਼ਾ ਨਹੀਂ ਛੱਡਣਾ ਚਾਹੁੰਦੇ ਔਰ ਉਹ ਬਹੁਤ ਦੁਖੀ ਹੈ।
ਚਾਹੁੰਦੇ ਨੇ। ਜੀ।
ਤਾਂ ਅਸੀਂ ਵੀ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਨਸ਼ਾ ਕਿਵੇਂ ਛੁਡਾਈਏ?
ਕਿਵੇਂ ਛੁਡਾਈਏ?
ਤਾਂ ਸਾਡੇ ਕੋਲੇ ਉਹਨਾਂ ਮਾਂ-ਪਿਓ ਦੇ ਵਾਸਤੇ ਵੀ ਸਾਡੇ ਕੋਲ ਦਵਾਈਆਂ ਹੈਗੀਆਂ ਨੇ ਵੀ ਉਹਨਾਂ ਦੇ ਖਾਣੇ ਦੇ ਵਿੱਚ ਉਹਨਾਂ ਨੂੰ ਬਿਨਾਂ ਦੱਸੇ ਉਹਨਾਂ ਦੇ ਸਵੇਰੇ ਸ਼ਾਮ ਦਵਾਈ ਮਿਲਾ ਕੇ ਦੇਣੀ ਹੈ।
ਬਿਨਾਂ ਦੱਸੇ ਜੀ।
ਖਾਸ ਕਰਕੇ ਮੇਰੀਆਂ ਕੁਝ ਭੈਣਾਂ ਐਸੀਆਂ ਨੇ ਜਿਨ੍ਹਾਂ ਦੇ ਸਾਨੂੰ ਫੋਨ ਆਉਂਦੇ ਰਹਿੰਦੇ ਨੇ ਜੀ, ਸ਼ਰਾਬ ਬਹੁਤ ਪੀਂਦਾ ਮੇਰਾ ਘਰ ਵਾਲਾ ਜਾਂ ਮੇਰਾ ਬੇਟਾ, ਲੇਕਿਨ ਉਹ ਛੱਡਦਾ ਨਹੀਂ ਹੈਗਾ, ਤਾਂ ਅਸੀਂ ਛੁਡਾਉਣਾ ਚਾਹੁੰਦੇ ਹਾਂ।
ਹਾਂਜੀ। ਹਾਂਜੀ। ਜੀ। ਹੂੰ।
ਤਾਂ ਸਾਡੇ ਕੋਲੇ ਜਿਹੜੀਆਂ ਦਵਾਈਆਂ ਮੈਂ ਤੁਹਾਨੂੰ ਦਿਖਾ ਰਿਹਾ, ਇਹਨਾਂ ਦਵਾਈਆਂ ਦੇ ਵਿੱਚ ਅਸੀਂ ਉਹਨਾਂ ਨੂੰ ਦਿੰਦੇ ਹਾਂ ਵੀ ਉਹਨਾਂ ਨੂੰ ਖਾਣੇ ਦੇ ਵਿੱਚ ਬਿਨਾਂ ਦੱਸੇ ਮਿਲਾ ਕੇ ਦਿਓ।
ਹਾਂਜੀ। ਠੀਕ ਹੈ ਜੀ।
ਦੋ ਤੋਂ ਤਿੰਨ ਮਹੀਨੇ ਦਾ ਸ਼ਰਾਬ ਦਾ ਅਸੀਂ ਦਵਾਈ ਦਿੰਦੇ ਹਾਂ, ਉਹਦੇ ਵਿੱਚ ਪੇਸ਼ੈਂਟ ਆਪਣੇ ਆਪ ਹੀ ਨਸ਼ੇ ਨੂੰ ਛੱਡਣਾ ਸ਼ੁਰੂ ਕਰ ਦਿੰਦਾ, ਆਪਣੇ ਆਪ ਹੀ ਉਸ ਨਸ਼ੇ ਤੋਂ ਬਾਹਰ ਆ ਜਾਂਦਾ।
ਹੂੰ। ਜੀ। ਹਾਂ ਦੋਸਤੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਮੰਨ ਲਓ ਆਪਣੇ ਕੋਈ ਪਰਿਵਾਰ ਦਾ ਮੈਂਬਰ ਨਹੀਂ ਨਸ਼ਾ ਕਰਦਾ, ਆਪਣਾ ਕੋਈ ਦੋਸਤ ਮਿੱਤਰ ਸਾਕ ਸੰਬੰਧੀ ਨਸ਼ਾ ਕਰਦਾ ਹੁੰਦਾ, ਹਨਾ, ਪਰ ਉਹਨੂੰ ਪਤਾ ਨਹੀਂ ਹੁੰਦਾ ਵੀ ਕੀ ਕਰੀਏ, ਹਨਾ?
ਹਾਂਜੀ।
ਤੇ ਇਸ ਵੀਡੀਓ ਦੇ ਸ਼ੇਅਰ ਕਰਨ ਨਾਲ, ਠੀਕ ਹੈ, ਮਤਲਬ ਹਜ਼ਾਰਾਂ ਹੀ ਘਰ ਵਸ ਸਕਦੇ ਨੇ, ਠੀਕ ਹੈ। ਤੇ ਡਾਕਟਰ ਸਾਹਿਬ ਦੀ ਲੋਕੇਸ਼ਨ ਇੱਕ ਵਾਰ ਅਸੀਂ ਫੇਰ ਰਿਪੀਟ ਕਰ ਦਿੰਦੇ ਹਾਂ, ਡਾਕਟਰ ਸਾਹਿਬ ਕਰਿਓ।
ਸਰ, ਪਟਿਆਲੇ ਦੇ ਵਿੱਚ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਪੁਲ ਦੇ ਨਾਲ ਆਨੰਦ ਦਵਾਖਾਨਾ।
ਜੀ। ਹਾਂ, ਆਨੰਦ ਦਵਾਖਾਨਾ। ਤੇ ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਕਿਸੇ ਹੋਰ ਟੌਪਿਕ ਤੇ। ਧੰਨਵਾਦ ਜੀ।